ਤੂੰ ਮੈਨੂੰ ਘਰੇ ਹੀ ਨਹੀਂ ਮਿਲੀ। ਮੇਰਾ ਹੋਰ ਹਾਰ ਕੇ ਭਾਈ ਮੈਂ ਤਾਂ ਉਹਨਾਂ ਦੇ ਭਾਗੂ ਕੇ ਸਲਾਮੀ ਦੇ ਹੀ ਆਈ।
ਲੈ ਦੱਸ। ਨਹੀਂ ਮੈਂ ਮੱਚ ਜਾ, ਕੱਲੀ ਜਾਣੀ ਜਾ ਕੇ ਸਲਾਮੀ ਦੇ ਆਈ। ਲੈ ਦੱਸ।
ਹੋਰ ਤੈਨੂੰ ਤਾਂ ਮੈਂ ਬਥੇਰਾ ਆਈ ਵੀ ਸੋਹਣੀ ਐ।
ਨਹੀਂ ਅੰਮਾ ਜੀ, ਮੈਨੂੰ ਐ ਲੱਗਦਾ ਕੋਈ ਨੁਸਕ ਹੋਣਾਗਾ।
ਨਾ ਭਾਈ, ਸੋਹਣੀ ਲੰਬੀ ਲੁੱਜੀ, ਸਾਰਾ ਕੁਛ ਵਧੀਆ, ਮੈਨੂੰ ਤਾਂ ਕੋਈ ਨੁਕਸ ਵੀ ਨਹੀਂ ਲੱਗਿਆ। ਆਏ ਆ ਇਹਦੇ ਮਾਮੇ ਤਕੜੇ ਨਹੀਂ ਕਰੋ ਤੇ ਉਹਨਾਂ ਨੇ ਵਿਆਹ ਬੂ ਕਰਤਾ।
ਕੋਈ ਨਹੀਂ, ਤੁਸੀਂ ਨਾ ਫਿਕਰ ਨਾ ਕਰੋ। ਪਹਿਲਾਂ ਤੁਸੀਂ ਇਕੱਲੇ ਸੀ, ਹੁਣ ਮੈਂ ਤੁਹਾਡੇ ਨਾਲ ਆ।
ਹਾਂ ਨਸੀਬ ਕੁਰੇ, ਮੈਨੂੰ ਤਾਂ ਬਾਹਲਾ ਹੀ ਹੌਸਲਾ ਤੇਰਾ। ਜੇ ਸੱਚ ਪੁੱਛੇ ਨਾ, ਰੱਬ ਜਿੰਨਾ ਸਾਥ ਲੱਗਦਾ ਮੈਨੂੰ ਤਾਂ। ਮੇਰੀ ਤਾਂ ਜ਼ਿੰਦਗੀ ਬਦਲ ਗਈ। ਮੇਰਾ ਤੇ ਘਰ ਦੇ ਵਿੱਚ ਨਾ ਇੰਨੀ ਰੌਣਕ ਹੈਗੀ ਵੀ ਮੈਂ ਤਾਂ ਉਹ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੀ ਨਹੀਂ ਰੱਜਦਾ।
ਤਾਂ ਹੀ ਤਾਂ ਕਹਿਨੀ ਆ, ਬਸ ਹੁਣ ਤੁਸੀਂ ਫਿਕਰ ਨਾ ਕਰੋ, ਹੁਣ ਮੈਂ ਹੈਗੀ ਆ ਨਾ ਨਾਲ ਤੁਹਾਡੇ।
ਹਾਂ, ਉਹ ਫਿਰ ਬਾਪੂ ਨੂੰ ਲਾ ਲਾ ਕੇ ਨਸ਼ੇ ਤੇ ਸਾਰੀ ਜ਼ਮੀਨ ਲੈ ਗਏ। ਕਦੇ ਫੀਮ ਦੇ ਦਿੰਦੇ ਸੀਗੇ, ਕਦੇ ਪੋਸਤ ਦੇਤੀ, ਕਦੇ ਭੁੱਕੀ ਦੇਤੀ, ਆ ਰਹਿੰਦੀ ਖੁੰਦੀ ਸ਼ਰਾਬ ਦਾ ਆਦੀ ਬਣਾਤਾ ਉਹਨੂੰ। ਉਹ ਫਿਰ ਸਾਰਾ ਬਸ ਕੁਛ ਤਾਂ ਪੈਸੇ ਦੇ ਤੇ ਕੁਛ ਫਿਰ ਧੱਕੇ ਤੋਂ ਮੈਨੂੰ ਨਸ਼ੇ ਵਾਲੇ ਬੰਦੇ ਦਾ ਕੀ ਹੁੰਦਾ ਹੀ, ਗੂਠੇ ਗਾਠੇ ਲਵਾ ਕੇ ਜ਼ਮੀਨ ਸਾਰੀ ਲੈ ਗਏ।
ਐਵੇਂ ਤਾਂ ਨਹੀਂ ਜੀ ਕਿਸੇ ਨੇ ਕਿਹਾ, ਕਹਿੰਦੇ ਸ਼ਰੀਕ ਤਾਂ ਮਿੱਟੀ ਦਾ ਨਹੀਂ ਮਾਨ ਹੁੰਦਾ। ਲੈ ਇਹਦਾ ਮਤਲਬ ਤਾਂ ਬਾਪੂ ਜੀ ਨੂੰ ਵਿਚਾਰੇ ਨੂੰ ਨਸ਼ੇ ਤੇ ਹੀ ਲਾਤਾ, ਸਾਰੀ ਜ਼ਮੀਨ ਹੜੱਪ ਲਈ।
ਉਹ ਬਸ ਗੱਲ ਤਾਂ ਉਹ ਹੈ ਨਸੀਬ ਕੁਰੇ ਵੀ ਉਹ ਸਾਰਾ ਕਰਨ ਕਰਾਉਣ ਵਾਲਾ ਤਾਂ ਪਰਮਾਤਮਾ ਹੀ ਹੈ। ਨਾ ਬਾਪੂ ਨੂੰ ਰੰਗ ਹੁੰਦਾ, ਨਾ ਆਪਣੀ ਜ਼ਮੀਨ ਵਿਕਦੀ। ਤੇ ਬੇਬੇ ਉਸੇ ਦੁੱਖ ਦੇ ਵਿੱਚ ਸਾਲ ਹੀ ਕੱਟੀ ਵਿਚਾਰੀ, ਉਦੋਂ ਬਾਅਦ ਪੂਰੀ ਹੋ ਗਈ।
ਦੁੱਖ ਤਾਂ ਹੋ ਹੀ ਜਾਂਦਾ ਜੀ, ਜਦੋਂ ਕੋਈ ਬਰਾਬਰ ਦਾ ਸ਼ਰੀਕ ਇੰਨਾ ਕੁਛ ਲੈ ਜੇ ਆਪਦੇ ਕੋਲੋਂ ਫਰੀ ਫੰਡ 'ਚ ਹੀ। ਨਾਲ ਇੱਕ ਤਰ੍ਹਾਂ ਦਾ ਬਾਪੂ ਜੀ ਨੂੰ ਰੋਗ ਹੀ ਲਾਤਾ ਉਹਨਾਂ ਨੇ। ਹੋਈ ਤਾਂ ਸਾਡੇ ਨਾਲ ਵੀ ਤੁਹਾਡੇ ਵਾਲੀ ਹੋਈ ਆ, ਆਪਣੀ ਤਾਂ ਦੋਨਾਂ ਦੀ ਇੱਕੋ ਹੀ ਦੁੱਖਾਂ ਭਰੀ ਕਹਾਣੀ ਆ। ਅਸੀਂ ਵੀ ਵਧੀਆ ਹੁੰਦੇ ਸੀਗੇ, ਵਧੀਆ ਸੈੱਟ ਸੀ ਸਾਡੀ ਕਬੀਲਦਾਰੀ, ਬਸ ਮੁੜ ਕੇ ਇਹੋ ਜਿਹੀ ਗਰੀਬੀ ਆਈ। ਬਸ ਜੀ ਪਤਾ ਹੀ ਆ ਤੁਹਾਨੂੰ, ਤੁਸੀਂ ਤਾਂ ਆਪ ਮੇਰੇ ਵਾਲੇ ਹਾਲਾਤਾਂ 'ਚ ਹੀ ਹੋ।
ਐਂ ਤਾਂ ਹੈ ਨਸੀਬ ਕੁਰੇ, ਨਾਲੇ ਕਹਿੰਦੇ ਨੇ ਜ਼ਮੀਨ ਤਾਂ ਜੱਟ ਦੀ ਮਾਂ ਹੁੰਦੀ ਹੈ, ਸਾਰੀ ਉਮਰ ਇਸੇ ਤੋਂ ਖਾਣਾ ਹੁੰਦਾ ਹੈਗਾ, ਤੇ ਜਦੋਂ ਜ਼ਮੀਨ ਹੀ ਨਾ ਰਹੀ ਤਾਂ ਫਿਰ ਕੀ ਰਹਿ ਗਿਆ ਬੰਦੇ 'ਚ।
ਚੱਲ ਕੋਈ ਨਹੀਂ, ਤੁਸੀਂ ਨਾ ਫਿਕਰ ਨਾ ਕਰੋ, ਤੁਸੀਂ ਤਾਂ ਇੰਨੀ ਮਿਹਨਤ ਕਰਦੇ ਹੋਗੇ, ਇੰਨੇ ਕੰਮ ਦੇ ਤਾਂ ਨਹੀਂ ਹੋ, ਹੋਰ ਬਣ ਜੂਗੀ ਜ਼ਮੀਨ। ਕਹਿੰਦੇ ਜਿਹਦੀ ਨੀਤ ਸਿੱਧੀ ਹੋਵੇ ਨਾ, ਪਰਮਾਤਮਾ ਕੁਛ ਨਹੀਂ ਲੁਕੋ ਕੇ ਰੱਖਦਾ।
ਬਣ ਤਾਂ ਜਾਊ ਨਸੀਬ ਕੁਰੇ, ਪਰ ਐਂ ਕਿੱਥੇ ਤਾਂ ਅੱਜ ਆਪਾਂ ਦਸ ਕਿੱਲਿਆਂ ਦੇ ਮਾਲਕ ਹੁੰਦੇ, ਹੁਣ ਪਤਾ ਨਹੀਂ ਕਦੋਂ ਬਣਨਗੇ। ਉਹ ਕੋਠਾ ਦੇਖਦੀ ਐ?
ਹਾਂਜੀ।
ਚੱਲ ਐਂ ਕਰ, ਆਪਾਂ ਉਧਰ ਬਹਿਨੇ ਆ, ਤੈਨੂੰ ਦੱਸਦਾ ਉਹ ਕਹਾਣੀ ਵੀ।
ਆ ਜਾਓ।
ਆ ਮੈਂ ਇੱਟਾਂ ਦੀਆਂ ਲੈ ਆਉਣਾ, ਇਹਨਾਂ ਤੇ ਬਹਿ ਜਾਂਗੇ।
ਲੈ ਮੈਨੂੰ ਫੜਾ ਦਿਓ ਇੱਕ।
ਨਹੀਂ ਨਹੀਂ, ਆ ਜਾ।
ਹਾਏ ਇਹ ਚੌਂਕੜੀ ਜੀ ਕਿੰਨੀ ਸੋਹਣੀ ਆ, ਮੈਂ ਤਾਂ ਇੱਥੇ ਹੀ ਬਹਿ ਜਾਂਦੀ ਆ ਜੀ।
ਕੋਈ ਗੱਲ ਨਹੀਂ ਨਸੀਬ ਕੁਰੇ, ਜਿੱਥੇ ਤੈਨੂੰ ਚੰਗਾ ਲੱਗਦਾ ਉੱਥੇ ਬਹਿ ਜਾ।
ਆ ਕੋਠਾ ਆਪਣਾ ਹੀ?
ਹਾਏ ਹਾਏ, ਕੋਠਾ ਇਹ ਕਿਸੇ ਟਾਈਮ ਆਪਣਾ ਹੁੰਦਾ ਸੀਗਾ,
ਮਤਲਬ ਹੁਣ ਆਪਣਾ ਨਹੀਂ ਹੈਗਾ?
ਹੁਣ ਨਹੀਂ ਆਪਣਾ ਹੈਗਾ। ਆ ਤੈਨੂੰ ਦੱਸਿਆ ਸੀ ਨਾ ਇੱਧਰ ਤਿੰਨ ਕਿੱਲੇ ਆ ਜਿਹੜੇ, ਉਦੋਂ ਉਹ ਤਬਾਦਲਾ ਕਰਿਆ ਸੀਗਾ ਥੋੜਾ ਜਿਹਾ, ਤੇ ਉਦੋਂ ਇੰਨੀ ਜਿਹੜੀ ਆਹ ਵੱਟ ਹੈਗੀ ਹੈਗੀ ਆ ਨਲਕੇ ਤੋਂ ਉਰਾਂ ਤੇ ਹੋ ਵੱਟ, ਇਹ ਹਿੱਸਾ ਆਪਾਂ ਨੂੰ ਆ ਗਿਆ ਸੀਗਾ।
ਹਾਂਜੀ। ਅੱਛਾ।
ਹਾਂ, ਮੈਂ ਛਾਂ ਦਾ ਕਰਕੇ ਇੱਥੇ ਮੈਂ ਕਿਹਾ ਵੀ ਚੱਲ ਇੱਕ ਖੂੰਜਾ ਗਿਆ, ਇੱਥੋਂ ਸਾਰੇ ਬਾਣ ਦਾ ਖਿਆਲ ਰਹਿੰਦਾ, ਇੱਧਰ ਵੀ ਨਿਗਾਹ ਰਹਿੰਦੀ ਹੈ ਇੱਧਰ ਵੀ, ਹਾਂ ਵੀ ਇੱਧਰ ਟਿਊਬਵੈੱਲ ਲਾ ਦਿਆਂਗੇ।
ਹਾਂਜੀ।
ਤੇ ਉਦੋਂ ਮੈਂ ਹੀ ਸ਼ੁਰੂ ਕਰਤਾ, ਤੇ ਬਾਅਦ ਚ ਤਬਾਦਲੇ ਚ ਜਦੋਂ ਸਾਰੀ ਵੰਡ ਵੰਡਾਈ ਹੋ ਗਈ ਤਾਂ ਆਪਾਂ ਨੂੰ ਆਹ ਜ਼ਮੀਨ ਆ ਗਈ ਬਸ। ਆਹ ਹੁਣ ਥੋੜੀ ਜਿਹੀ ਹਰੇ ਚਾਰੇ ਜੋਗੀ ਹੈਗੀ। ਤੇ ਉਦੋਂ ਫਿਰ ਤਾਈ ਕਿਆ ਨੇ ਕਹਿੰਦੇ ਵੀ ਜੇ ਤੁਸੀਂ ਭਾਈ ਤਬਾਦਲਾ ਹੀ ਹੋ ਗਿਆ ਵੀ ਹੁਣ ਤੁਹਾਡਾ ਇੱਥੇ ਕੋਈ ਹੱਕ ਨਹੀਂ ਹੈਗਾ। ਤੇ ਉਹ ਚੱਲ ਪੈਸੇ 'ਚ ਵੀ ਹੁਣ ਆਪਣੇ ਨਾਲੋਂ ਤਕੜੇ ਨੇਗੇ, ਉਹਨਾਂ ਕੋਲ ਫਿਰ ਬੰਦੇ ਵੀ ਹੈਗੇ ਨੇ, ਹੁਣ ਲੜਦੇ ਪਿੜਦੇ ਵੀ ਚੰਗੇ ਵੀ ਨਹੀਂ ਲੱਗਦੇ। ਕੁਛ ਮੈਨੂੰ ਤਾਂ ਲੜਨਾ ਬੋਲਣਾ ਉਹੀ ਨਹੀਂ ਚੰਗਾ ਲੱਗਦਾ ਨਸੀਬ ਕੁਰੇ। ਫਿਰ ਉਹਨਾਂ ਨੇ ਤਾਂ ਮੈਨੂੰ ਵਿਚਾਲੋਂ ਐਂ ਭਜਾਤਾ। ਮੈਂ ਤਾਂ ਕਿਹਾ ਸੀ, ਮੈਂ ਕਿਹਾ ਵੀ ਚੱਲ ਕੋਈ ਨਹੀਂ, ਥਾਂ ਤੁਹਾਡੀ ਆ ਗਈ ਇਹ ਰੱਖ ਲਓ, ਵੀ ਮੈਂ ਕਿਹਾ ਇੱਟਾਂ ਤਾਂ ਉਹਦੀਆਂ ਪੱਟ ਲਾਂ ਨਾ, ਮੈਂ ਚੱਲ ਇਹੀ ਕੋਈ ਘਰੇ ਛਤੜਾ ਪਾ ਲੈਂਦਾ।
ਹਾਂਜੀ।
ਫਿਰ ਬਸ ਉਹਨਾਂ ਨੇ ਇਹ ਮੁਕਾਤੀ, ਕਹਿੰਦੇ ਵੀ ਤੁਸੀਂ ਪਹਿਲਾਂ ਦੇਖ ਕੇ ਸ਼ੁਰੂ ਕਰਨਾ ਸੀਗਾ, ਬਸ ਧੱਕਾ ਜਾ ਕਰ ਗਏ।
ਚੱਲ ਕੋਈ ਨਾ ਜੀ, ਜੋ ਕਰਮਾਂ 'ਚ ਹੁੰਦਾ ਉਹੀ ਮਿਲਦਾ। ਗੱਲ ਤਾਂ ਤਾਈ ਹੁਣ ਵੀ ਚੱਬ ਕੇ ਕਰਦੀ ਆ, ਉਹਦੇ ਵੀ ਮੇਰੇ ਕੋਲ ਗੱਲਾਂ ਬਾਤਾਂ ਹੀ ਤਾਂ ਉਹਨੇ ਕੀਤੀਆਂ, ਪਰ ਤੁਹਾਨੂੰ ਪਤਾ ਮੈਂ ਨੀ ਕਿਸੇ ਤੇ ਯਕੀਨ ਕਰਦੀ। ਮੈਨੂੰ ਤਾਂ ਤੁਸੀਂ ਮਿਲ ਗਏ, ਮੈਨੂੰ ਤਾਂ ਤੁਹਾਡੇ ਤੇ ਭਰੋਸਾ ਹੈ।
ਹੋਰ ਮੈਨੂੰ ਤਾਂ ਬਾਹਲਾ ਡਰ ਸੀਗਾ ਉਦੋਂ ਵੀ, ਮੇਰੇ ਵਿੱਚ ਦੀ ਵੀ ਚੁਭਵੀਆਂ ਗੱਲਾਂ ਕੱਢ ਕੇ ਗਈ, ਕਹਿੰਦੇ ਤੁਸੀਂ ਇਕੱਠ ਨਹੀਂ ਕੀਤਾ, ਚੋਰੀ ਵਿਆਹ ਕਰਾ ਲਿਆ। ਹੁਣ ਕਿੱਥੇ ਨਸੀਬ ਕਰੇ ਆਪਣੇ ਹਾਲਾਤ ਨੇ ਇਕੱਠ ਕਰਨ ਵਾਲੇ, ਤੈਨੂੰ ਤਾਂ ਸਾਰਾ ਪਤਾ ਹੀ ਹੈਗਾ।
ਪਤਾ ਹੀ ਹੈ ਜੀ ਮੈਨੂੰ ਤਾਂ, ਮੈਂ ਤਾਂ ਤਾਈ ਦੀਆਂ ਸਾਰੀਆਂ ਗੱਲਾਂ ਹੀ ਸਮਝ ਗਈ ਉਹਦੇ, ਮੈਂ ਉਹਦੀਆਂ ਗੱਲਾਂ ਤੋਂ ਹਿਸਾਬ ਲਾ ਲਿਆ। ਤੇ ਆਹ ਗੱਲ ਮੈਨੂੰ ਤੁਸੀਂ ਅੱਜ ਦੱਸੀ ਹੈ ਵੀ ਉਹਨਾਂ ਨੇ ਇੰਨੀ ਮਾੜੀ ਕੀਤੀ ਤੁਹਾਡੇ ਨਾਲ।
ਹੋਰ ਬਸ ਪੁੱਛ ਹੀ ਨਾ, ਹੁਣ ਵੀ ਜਿਹੜੇ ਬੰਦੇ ਵਿੱਚ ਤੌੜਾ ਲੈਣ ਦੀ ਹਿੰਮਤ ਨਹੀਂ ਹੈਗੀ, ਉਹ ਭਾਈ ਕਿੱਥੋਂ ਤੁਹਾਡੇ ਵਿਆਹਾਂ ਦੇ ਟੈਂਟ ਲਾ ਦੂਗਾ ਹਨਾ।
ਚੱਲ ਕੋਈ ਨਹੀਂ, ਤੁਸੀਂ ਨਾ ਦਿਲ ਨਾ ਹੌਲਾ ਕਰੋ, ਸਾਰਾ ਕੁਝ ਬਣ ਜੂਗਾ। ਕੋਈ ਨਹੀਂ, ਤੁਸੀਂ ਨਾ ਫਿਕਰ ਨਾ ਕਰੋ। ਪਹਿਲਾਂ ਤੁਸੀਂ ਇਕੱਲੇ ਸੀ, ਹੁਣ ਮੈਂ ਤੁਹਾਡੇ ਨਾਲ ਆ।
ਹਾਂ ਨਸੀਬ ਕਰੇ, ਮੈਨੂੰ ਤਾਂ ਬਾਹਲਾ ਹੀ ਹੌਸਲਾ ਤੇਰਾ। ਜੇ ਸੱਚ ਪੁੱਛੇ ਨਾ, ਰੱਬ ਜਿੰਨਾ ਸਾਥ ਲੱਗਦਾ ਮੈਨੂੰ ਤਾਂ। ਮੇਰੀ ਤਾਂ ਜ਼ਿੰਦਗੀ ਬਦਲ ਗਈ, ਮੇਰਾ ਤੇ ਘਰ ਦੇ ਵਿੱਚ ਨਾ ਇੰਨੀ ਰੌਣਕ ਹੈਗੀ ਵੀ ਮੈਂ ਤਾਂ ਉਹ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੀ ਨਹੀਂ ਰੱਜਦਾ।
ਤਾਂ ਹੀ ਤਾਂ ਕਹਿਣੀ ਆ, ਬਸ ਹੁਣ ਤੁਸੀਂ ਫਿਕਰ ਨਾ ਕਰੋ, ਹੁਣ ਮੈਂ ਹੈਗੀ ਆ ਨਾ ਨਾਲ ਤੁਹਾਡੇ।
ਹਾਂ, ਤੇ ਸੱਚ ਇੱਕ ਤੈਨੂੰ ਹੋਰ ਖੁਸ਼ਖਬਰੀ ਦੇਵਾਂ, ਆਪਣੀ ਗਾਂ ਸੂਣ ਵਾਲੀ ਹੈ, ਪੰਜ ਸੱਤ ਦਿਨ ਹੀ ਰਹਿ ਗਏ।
ਅੱਛਾ ਜੀ,
ਹਾਂ, ਫਿਰ ਤਾਂ ਵਧੀਆ ਦੁੱਧ ਹੋ ਜਾਊਗਾ, ਤੇ ਤੂੰ ਸਮਾਂ ਸੁੱਖ ਨਾਲ ਲੱਸੀ ਦੁੱਧ ਘਿਓ ਹਨਾ, ਭਾਵੇਂ ਘਿਓ ਨਾਲ ਨਹਾ ਲਿਆ ਕਰੀ ਫਿਰ ਤਾਂ।
ਮੈਨੂੰ ਤਾਂ ਊਂ ਵੀ ਬਾਹਲਾ ਸ਼ੌਂਕ ਆ ਜੀ ਦੁੱਧ ਬਾਅਦ ਰਿੜਕਣ ਦਾ, ਮੈਂ ਤਾਂ ਰਿੜਕਿਆ ਕਰੂੰ ਘਰੇ।
ਮੈਂ ਗਾਂ ਦਾ ਕਰਕੇ ਨਾ ਫਿਰ ਹਰਾ ਬੀਜਤਾ ਸੀਗਾ ਕਿ ਪੱਠਿਆਂ ਬਿਨਾਂ ਤਾਂ ਸਰਦਾ ਨਹੀਂ ਹੈਗਾ ਹਨਾ। ਸਬਜ਼ੀ ਤਾਂ ਚੱਲ ਫਿਰ ਮੈਂ ਤਾਂ ਇਕੱਲਾ ਹੀ ਸੀਗਾ, ਮੈਂ ਤਾਂ ਫਿਰ ਚਟਣੀ ਚੁਟਣੀ ਕਰ ਲੈਂਦਾ, ਬਾਕੀ ਦਿਹਾੜੀ ਤੇ ਜਾਣਾ ਹੈਗਾ, ਅਗਲੇ ਦੀ ਖਾ ਲੈਂਦਾ ਹੈਗਾ। ਪਰ ਹੁਣ ਮੈਂ ਅੱਗੇ ਵਾਸਤੇ ਨਾ ਇੱਥੇ ਥੋੜੀ ਜਿਹੀ ਸਬਜ਼ੀ ਲਾਉਂਗਾ।
ਆਪਾਂ ਸਬਜ਼ੀ ਬੀਜਿਆ ਕਰਾਂਗੇ, ਮੈਂ ਵੀ ਤੁਹਾਡੇ ਨਾਲ ਪੂਰੀ ਮਦਦ ਕਰਿਆ ਕਰੂੰਗੀ।
ਹਾਂ ਹਾਂ, ਕੋਈ ਗੱਲ ਨਹੀਂ।
ਮੈਂ ਕਹਿੰਦੀ ਸੀ ਜੀ, ਹੁਣ ਮੈਂ ਉੱਧਰ ਖੇਤ 'ਚ ਗੇੜਾ ਗੂੜਾ ਦੇ ਆਵਾਂ ਕਿ ਆਪਾਂ ਇਹ ਬਗਾਨੇ ਖੇਤ 'ਚ ਜਾ ਨਹੀਂ ਸਕਦੇ?
ਹੋ ਨਹੀਂ ਨਹੀਂ, ਕੋਈ ਗੱਲ ਨਹੀਂ, ਐਂ ਤਾਂ ਜੇ ਤੇਰਾ ਜੀ ਹੈ ਤੂੰ ਦੇ ਆ ਗੇੜਾ। ਤੇ ਆਹ ਅਮਰੂਦ ਲੱਗੇ ਨੇਗੇ, ਮੈਂ ਦੇਖਦਾ ਮੈਂ ਤੇਰੇ ਵਾਸਤੇ ਨਾ ਕੋਈ ਅਮਰੂਦ ਤੋੜ ਕੇ ਦਿੰਦਾ ਤੈਨੂੰ।
ਚਲੋ ਠੀਕ ਆ।
ਹਾਂ ਜਾਓ ਦੇ ਆਓ ਗੇੜਾ ਫਿਰ ਉਧਰ। ਲੈ ਕਿੱਡਾ ਚਾਅ ਹੈ ਵਿਚਾਰੀ ਨੂੰ। ਪਰਮਾਤਮਾ ਤੂੰ ਮੈਨੂੰ ਖੁਸ਼ੀ ਦਿੱਤੀ ਤਾਂ ਹੈਗੀ ਹੈਗੀ, ਇਹੀ ਚਾਰ ਪੰਜ ਸਾਲ ਪਹਿਲਾਂ ਦੇ ਦਿੰਦਾ, ਇਹਦਾ ਤਾਂ ਵਿਚਾਰੀ ਦਾ ਸ਼ੌਂਕ ਪੂਰਾ ਹੋ ਜਾਂਦਾ।
ਤੇਰੀ ਕਣਕ ਦੀ ਰਾਖੀ ਮੁੰਡਿਆ ਚਾ ਮੈਂ ਨਾ ਬਹਿੰਦੀ, ਤੇਰੀ ਕਣਕ ਦੀ ਰਾਖੀ ਮੁੰਡਿਆ ਚਾ ਮੈਂ ਨਾ ਬਹਿੰਦੀ, ਜੇ ਮੈਂ ਸੀਟ ਮਾਰੂ ਮਤ ਮੇਰੇ ਸਰਖੇ ਲੈਂਦੀ ਵੇ, ਤੇਰੇ ਕਣਕ ਦੀ ਰਾਖੀ। ਲੈ ਜੇ ਸਾਰਾ ਵਾਹਣ ਸਾਡੇ ਕੋਲੇ ਹੁੰਦਾ ਤਾਂ ਅਸੀਂ ਕਿੰਨੀਆਂ ਟਰਾਲੀਆਂ ਭਰ ਭਰ ਹਨਾ ਵੇਚਦੇ ਤੇ ਸਾਡੇ ਕੋਲੇ ਕਿੰਨੇ ਸਾਰੇ ਪੈਸੇ ਆ ਜਾਂਦੇ, ਫੇਰ ਤਾਂ ਅਸੀਂ ਬਹੁਤ ਸੋਹਣੀ ਕੋਠੀ ਪਾਉਂਦੇ। ਮੈਂ ਵੀ ਕਮਲੀ ਆ ਨਾ, ਕਿਹੋ ਜਿਹੀਆਂ ਗੱਲਾਂ ਸੋਚਣ ਲੱਗ ਗਈ। ਇਹ ਤਾਂ ਵਿਚਾਰੇ ਪਹਿਲਾਂ ਹੀ ਇੰਨਾ ਫਿਕਰ ਕਰਦੇ ਨੇ, ਚੱਲ ਇਹਨਾਂ ਕੋਲੇ ਨੀ ਮੈਂ ਇਹ ਗੱਲ ਕਰਦੀ, ਇਹ ਤਾਂ ਹੋਰ ਵੀ ਸੋਚਣ ਲੱਗ ਜਾਣਗੇ। ਪਰ ਮੈਨੂੰ ਲੱਗਦਾ ਇੱਕ ਦਿਨ ਜ਼ਰੂਰ ਮੇਰੀ ਰੀਝ ਪੂਰੀ ਹੋਊਗੀ ਇਹ ਵੀ।
ਆਏ ਆ ਮਾੜਾ ਜਿਹਾ ਵੱਡਾ ਜਿਹਾ, ਹਜੇ ਕੱਚੇ ਨੇਗੇ। ਚੱਲ ਐ ਸੀ ਮੈਨੂੰ ਵੀ ਕੋਈ ਮਿੱਠਾ ਅਮਰੂਦ ਮਿਲ ਜਾਂਦਾ, ਚੱਲ ਖਾ ਲੈਂਦੀ। ਵਿਚਾਰੀ ਐਡੀ ਰੀਝ ਨਾਲ ਖੇਤ ਵੀ ਆਈ ਹੈਗੀ, ਕੋਈ ਅਮਰੂਦ ਵੀ ਨਹੀਂ ਦਿੰਦਾ। ਚੱਲ ਇੱਕੋ ਜਿੱਕੇ ਜੀ ਆ ਸਾਰੇ।
ਇੱਧਰ ਕਣਕਾਂ ਉੱਧਰ ਕਣਕਾਂ, ਵਿੱਚ ਕਣਕਾਂ ਦੇ ਗੰਨੇ ਵੇ ਮੈਂ ਨੱਚਾਂ ਹਾਣੀਆਂ ਖੇਤਾਂ ਦੇ ਬੰਨੇ ਬੰਨੇ। ਤੋੜ ਲਈ ਅਮਰੂਦ?
ਹਾਂ ਤੋੜ ਤਾਂ ਲਿਆ, ਪਰ ਕੱਚੇ ਨੇਗੇ। ਮੈਨੂੰ ਆਇਆਗਾ ਵੀ ਕਿਤੇ ਸਾਡੇ ਕਲਾਕਾਰ ਦਾ ਗਲਾ ਨਾ ਖਰਾਬ ਹੋ ਜੇ।
ਲੈ ਕੁਛ ਨਹੀਂ ਹੁੰਦਾ, ਮੈਂ ਦੱਸ ਖਾੜਾ ਲੈਣੀ ਇੱਥੇ, ਤੁਸੀਂ ਵੀ ਨਾ ਮੈਨੂੰ ਚਿਹੜਾਂ ਕਰਦੇ ਹੋ।
ਚਿਹੜਾ ਨਹੀਂ ਕਰਦਾ ਨਸੀਬ ਕੁਰੇ, ਸੱਚੀ ਕਹਿਣਾਗਾ ਸਹੁੰ ਲੱਗੇ। ਮੈਂ ਤਾਂ ਕਹਿਣਾ ਜੇ ਤੇਰੀ ਕੈਸਟ ਕਰਾ ਦਈਏ ਨਾ, ਬੱਲੇ ਬੱਲੇ ਹੋ ਜੂ, ਸਾਰੀ ਗਰੀਬੀ ਚੱਕੀ ਜਾਊ ਆਪਣੀ।
ਮੈਨੂੰ ਸਾਰਾ ਪਤਾ, ਤੁਸੀਂ ਨਾ ਚਿਹੜਾਂ ਕਰਦੇ ਹੋ ਮੇਰੇ ਨਾਲ।
ਨਹੀਂ ਚੇਡਾ ਨਹੀਂ ਕਰਦਾ, ਬਹੁਤ ਸੋਹਣਾ ਗਾਉਣੀ ਹੈ, ਬਹੁਤ ਸੋਹਣੀ ਆਵਾਜ਼ ਹੈ ਤੇਰੀ।
ਅਸਲ 'ਚ ਨਾ ਮੇਰਾ ਅੱਜ ਜੀ ਵਾਲਾ ਲੱਗਿਆ, ਮੈਂ ਤਾਂ ਉੱਥੋਂ ਤੱਕ ਗੇੜੇ ਦੇ ਆਈ, ਗਾਈ ਗਈ, ਗੁਣਗੁਣਾਈ ਗਈ। ਉਹ ਨਾ ਮੈਨੂੰ ਵਧੀਆ ਲੱਗਦਾ ਗੁਣਗੁਣਾਉਣਾ ਜਾਂ।
ਮੈਂ ਨਾ ਐ ਕਰੂੰਗਾ, ਜੇ ਤੈਨੂੰ ਖੇਤ ਦਾ ਇੰਨਾ ਹੀ ਮੋਹ ਹੈਗਾ ਨਾ, ਅਗਲੀ ਵਾਰੀ ਬਾਣ ਠੇਕੇ ਤੇ ਲੈ ਲੂੰਗਾ। ਠੇਕੇ ਦਾ ਪਤਾ ਕੀ ਹੁੰਦਾ?
ਬਾਲਾ ਤਾਂ ਨਹੀਂ ਜੀ ਮੈਨੂੰ ਪਤਾ, ਪਰ ਜੇ ਤੁਸੀਂ ਐਂ ਕਰ ਲਿਆ ਵਾਧੂ ਖੇਤੀ ਕਰੋਗੇ ਨਾ, ਫਿਰ ਤੁਹਾਨੂੰ ਖੇਚਲਾ ਵਾਲੀ ਕਰਨੀ ਪਿਆ ਕਰੂਗੀ।
ਉਹ ਨਹੀਂ ਨਹੀਂ, ਖੇਚਲਾ ਤਾਂ ਮੈਨੂੰ ਹੁਣ ਵੀ ਕਰਨੀ ਪੈਂਦੀ ਐ। ਹੁਣ ਜਦੋਂ ਮੈਂ ਹੋਰਾਂ ਦੇ ਦਿਹਾੜੀ ਤੇ ਜਾਣਾ ਹੈਗਾ ਤੇ ਉਦੋਂ ਵੀ ਤਾਂ ਕੰਮ ਤਾਂ ਮੈਂ ਕਰਦਾ ਹੀ ਹੈਗਾ। ਨਾਲੇ ਜਦੋਂ ਬਗਾਨੇ ਬੰਦੇ ਦੇ ਦਿਹਾੜੀ ਤੇ ਜਾਂਦੇ ਆ ਨਾ, ਉਹ ਤਾਂ ਪਾਣੀ ਵੀ ਨਹੀਂ ਪੀਣ ਦਿੰਦਾ ਅਗਲਾ, ਹਨਾ?
ਹਾਂ ਇਹ ਤਾਂ ਹੈ।
ਕਿੱਥੇ ਆਪਦਾ ਬਾਣ ਹੋਵੇ ਤੇ ਬੰਦਾ ਮਰਜ਼ੀ ਨਾਲ ਕੰਮ ਕਰੇ ਭਾਵੇਂ ਨਾ ਕਰੇ, ਜਦੋਂ ਦਿਲ ਕਰਦਾ ਉਦੋਂ ਕੰਮ ਕਰ ਲੇ, ਜਦੋਂ ਨਹੀਂ ਦਿਲ ਕਰਦਾ ਉਦੋਂ ਭਾਵੇਂ ਬਹਿ ਜੇ ਦਸ ਮਿੰਟ, ਹਨਾ? ਤੇ ਬਾਣ ਨਾ ਠੇਕੇ ਤੇ ਐ ਹੁੰਦਾ ਹੈਗਾ ਵੀ ਆਪਾਂ ਕਿਹੜਾ ਪੈਸੇ ਦੇ ਦਿਆਂਗੇ। ਆਪਣੇ ਇੱਧਰ ਸੱਤਰ ਹਜ਼ਾਰ ਨੂੰ ਕਿੱਲਾ, ਪਚੱਤਰ ਹਜ਼ਾਰ ਨੂੰ ਕਿੱਲਾ ਬਾਣ ਦਾ ਚੱਲਦਾ ਹੈਗਾ। ਵੀ ਹਾਂ, ਆਪਾਂ ਦੋ ਕਿੱਲੇ ਲੈ ਲਾਂਗੇ, ਡੂਢ ਲੱਖ ਚ ਆਪਾਂ ਨੂੰ ਦੋ ਕਿੱਲੇ ਠੇਕੇ ਤੇ ਮਿਲ ਜਾਣਗੇ ਸਾਲ ਵਾਸਤੇ।
ਅੱਛਾ,
ਵੀ ਜਿੰਨੀ ਫਸਲ ਹੁੰਦੀ ਉਹਦੇ ਵਿੱਚ ਉਹ ਸਾਰੀ ਆਪਣੀ ਹੁੰਦੀ ਹੈਗੀ, ਆਪਾਂ ਡੂਢ ਲੱਖ ਦੇਣਾ ਹੁੰਦਾ ਹੈਗਾ।
ਫਿਰ ਤਾਂ ਵਧੀਆ ਜੀ।
ਹਾਂ, ਤੇ ਫੇਰ ਭਾਵੇਂ ਤੂੰ ਰੋਜ਼ ਖੇਤ ਆ ਜਾ ਕਰੀ।
ਚਲੋ ਠੀਕ ਆ, ਬਸ ਮੈਨੂੰ ਆਈ ਆ ਵੀ ਤੁਸੀਂ ਨਾ ਜ਼ਿਆਦਾ ਔਖੇ ਹੋ ਫਿਰ।
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਮੈਂ ਤਾਂ ਇਦੋਂ ਸੌਖਾ ਰਹੂੰਗਾ। ਹੁਣ ਤਾਂ ਅਗਲਾ ਮੈਨੂੰ ਲੇਟ ਵਿਹਲਾ ਕਰਦਾ, ਸੁਨੇਹਾ ਬੁਲਾਉਂਦਾ ਹੈਗਾ, ਹਨਾ? ਫੇਰ ਤਾਂ ਆਪਣਾ ਆਪ ਦਾ ਬਾਣ ਹੋਊਗਾ, ਜਦੋਂ ਦਿਲ ਕਰੂ ਆਪਾਂ ਖੇਤ ਆਇਆ ਕਰਾਂਗੇ, ਜਦੋਂ ਦਿਲ ਕਰਿਆ ਕਰੂਗਾ ਆਪਾਂ ਘਰੇ ਵਗ ਜਾ ਕਰਾਂਗੇ।
ਨਾਲੇ ਆਪਾਂ ਸਬਜ਼ੀ ਵੀ ਸਾਰੇ ਬੀਜ ਲਾਂਗੇ ਫਿਰ।
ਹਾਂ, ਫਿਰ ਸਬਜ਼ੀ ਵੀ ਬੀਜ ਸਕਦੇ। ਚੱਲੀਏ ਹੁਣ ਆਪਾਂ ਘਰੇ?
ਚਲੋ,
ਚੱਲ।
ਅੱਜ ਤਾਂ ਸੱਚੀ ਮਨ ਬਾਲਾ ਖੁਸ਼ ਹੋਇਆ ਮੇਰਾ।
<laughs> ਚੱਲ ਕੋਈ ਨਹੀਂ, ਤੂੰ ਖੁਸ਼ ਹੀ ਰਿਹਾ ਕਰ ਬਸ।
ਲੈ ਚਾਰ ਘਰਾਂ ਦੇ ਤਾਂ ਮਾਰੇ ਹੀ ਧੰਨ ਕੁਰੇ ਤੂੰ ਗੇੜਾ, ਘਰ ਨੂੰ ਚੱਲ, ਘਰ ਨੂੰ ਜਾਣੀ ਆ ਹੁਣ ਤਾਂ। ਚਾਰ ਘਰ ਤਾਂ ਜਾਇਆ ਹੀ, ਚਾਹ ਪੀ ਪੀ ਵੀ ਔਖੇ ਹੋਏ ਪਏ ਆ, ਸਾਰਿਆਂ ਨੇ ਘੁੱਟ ਘੁੱਟ ਚਾਹ ਦੀ। ਪਰ ਘਰ ਨਾ ਜਾ, ਦੇਖਦੀ ਆ ਅੰਗਰੇਜ਼ੋ ਘਰੇ ਹੈ। ਆ ਗਈ, ਲਾ ਕੇ ਆਉਣੀ ਕੋਈ ਨਾ ਕੋਈ ਲੁੱਤੀ ਮਚਾਉਣੀ ਆ, ਉਹਦਾ ਵੀ ਕਾਜ ਆ, ਫੇਰ ਹੀ ਗੱਲ ਬਣੂਗੀ, ਨਹੀਂ ਕਿੱਥੇ ਬਣਦੀ ਐ। ਪਤਾ ਹੀ ਤਾਂ ਲਿਆ ਮਾਂ, ਅੰਗਰੇਜ਼ੋ ਆ ਗਈ। ਲੈ ਘਰੀ ਹੋ ਗਈ, ਬੈਠੀ ਆ ਕੁੜੇ ਲੈ ਮੰਜੇ ਤੇ। ਨਹੀਂ ਅੰਗਰੇਜ਼ੋ ਘਰੇ ਆ ਕੁੜੇ? ਨੀ ਫੋਟ ਕਿੰਨੇ ਦਿਨ ਹੋ ਗਏ ਤੈਨੂੰ ਗਈ ਨੂੰ, ਦੋ ਵਜੇ ਤੋਂ ਪਹਿਲਾਂ ਮੈਂ ਲਾ ਗਈ ਐਡੀ ਦੂਰੋਂ ਆ।
ਆ ਜਾ ਆ ਜਾ ਅੰਮਾ ਜੀ, ਲੰਘਿਆ।
ਕੁੜੇ ਜਾਂਦੀ ਤਾਂ ਤੂੰ ਕਦੇ ਘਰੇ ਖੜੀ ਐ, ਕਹਿੰਦੀ ਮੈਂ ਕਿੱਥੇ ਜਾਨੀ ਐ।
ਨਹੀਂ,
ਤੂੰ ਘਰੇ ਤਾਂ ਕਦੇ ਖੜੀ ਹੋਈ ਨਹੀਂ।
ਮੱਥਾ ਟੇਕਦੀ ਅੰਮਾ ਜੀ।
ਜਿਉਂਦੀ ਬਸਦੀ ਰਹਿ, ਰੱਬ ਵੱਡੀ ਸਾਰੀ ਉਮਰ ਕਰੇ, ਕਮਾਈਆਂ 'ਚ ਵਾਧਾ ਕਰੇ। ਮੈਂ ਤਾਂ ਦੋ ਵਾਰੀ ਆ ਕੇ ਮੁੜ ਗਈ ਪਹਿਲਾਂ, ਤੂੰ ਮੈਨੂੰ ਘਰੇ ਨਹੀਂ ਮਿਲੀ।
ਲੈ ਦੱਸ,
ਮੇਰਾ ਹੋਰ ਹਾਰ ਕੇ ਭਾਈ ਮੈਂ ਤਾਂ ਉਹਨਾਂ ਦੇ ਭਾਗੂ ਕੇ ਸਲਾਮੀ ਦੇ ਹੀ ਆਈ।
ਨਹੀਂ ਮੈਂ ਮੱਚ ਜਾ, ਕੱਲੀ ਜਾਣੀ ਜਾ ਕੇ ਸਲਾਮੀ ਦੇ ਆਈ। ਲੈ ਦੱਸ।
ਹੋਰ ਤੈਨੂੰ ਤਾਂ ਮੈਂ ਬਥੇਰਾ ਡੀਕਿਆ ਨਹੀਂ, ਤੈਨੂੰ ਪਤਾ ਹੈ ਬੁੜੀਆਂ ਕੋਲ ਕਿੱਥੋਂ ਪੈਸੇ ਆਉਂਦੇ ਨੇ। ਫਿਰ ਰੱਖੇ ਹੋਏ ਸੀ ਗੋਜੀ ਦੇ ਵੀਹ ਰੁਪਏ, ਉਸ ਦਸ ਦਸ ਕਰਕੇ ਦੇਈ ਮੈਂ ਤਾਂ ਭੈਣੀ, ਤੂੰ ਜਿੰਨੇ ਮਰਜ਼ੀ ਦੇ ਆਈ, ਮੈਂ ਤਾਂ ਤੈਨੂੰ ਦੱਸਦੀ ਆ ਹੁਣ।
ਦਸ ਦਸ ਰੁਪਏ ਦੇ ਆਈ।
ਹੋਰ ਦਸ ਦਸ ਦੇ ਆਈ ਤੂੰ, ਭਾਵੇਂ ਦੀ ਹੁਣ ਰੁਪਈਆ ਰੁਪਈਆ ਦੇ, ਭਾਵੇਂ ਦੀ ਪੰਜ ਪੰਜ ਦੇ, ਉਹ ਤੇਰੀ ਮਰਜ਼ੀ।
ਚੱਲ ਫਿਰ ਦਸ ਦਸ ਹੀ ਮੈਂ ਦੇ ਜੇ ਤੂੰ ਵਾਧਾ ਕਰਿਆ ਹੀ ਹੁਣ ਫਿਰ।
ਹਾਂ, ਹੋਰ ਫਿਰ ਚੱਲ ਸਰੀਕੇ ਚ ਤਾਂ ਇੰਨੇ ਕੁ ਤਾਂ ਚਾਹੀਦੇ ਨੇ।
ਆਹੋ, ਚੱਲ ਕੋਈ
ਨਹੀਂ ਊਂ ਭੈਣੇ ਦੇਖ ਲੈ, ਪਤਾ ਨਹੀਂ ਕਿੱਥੋਂ ਠੱਗੀ ਮਾਰ ਕੇ ਲਿਆ। ਨਹੀਂ ਐਡੀ ਸੋਹਣੀ, ਐਡੀ ਸੋਹਣੀ, ਦੋ ਘੜੀ ਦੇਖੀ ਜਾ।
ਨੀ। ਸੱਚੀ ਅੰਮਾ ਜੀ, ਮੇਰੇ ਨਾਲੋਂ ਵੀ ਸੋਹਣੀ।
ਹੋਰ ਨਹੀਂ ਭੈਣੇ, ਹੁਣ ਤਾਂ ਚੱਲ ਸੁੱਖਣਾ ਤੇ ਸੋਹਣੀ ਤਾਂ ਤੂੰ ਵੀ ਬਥੇਰੀ ਸੀ ਹਾਏ, ਤੇ ਹੁਣ ਤਾਂ ਤੈਨੂੰ ਚਿਰ ਹੋ ਗਿਆ ਵਿਆਹੀ ਨੂੰ। ਮੂੰਹ ਤਾਂ ਬਾਲੇ ਰੰਗ ਰੂਪ ਹੈ ਰੱਬ ਦਾ ਦਿੱਤਾ ਹੋਇਆ, ਪਤਾ ਨਹੀਂ ਕਿੱਥੇ ਬੇਲੀ ਬਹਿ ਕੇ ਘੜੀ ਹੈ ਰੱਬ ਨੇ, ਇੰਨੀ ਸੋਹਣੀ, ਇੰਨੀ ਸੋਹਣੀ। ਨੀ ਭੈਣੇ, ਮਗਰੋਂ ਜੇ ਪਤਾ ਨਹੀਂ ਕਿ ਉਹ ਗੱਲ ਹੈ, ਨਾ ਮੈਂ ਮੰਗਿਆ, ਨਾ ਮੈਂ ਵਿਆਹਿਆ, ਨਾ ਮੈਨੂੰ ਨਾ ਮੈਂ ਸੈਂਤ ਕਰਾਈ ਕੁੜੀਓ, ਮੈਨੂੰ ਬਣ ਵਿੱਚ ਵਹੁਟੀ ਥਿਆਈ ਕੁੜੀਓ, ਮੈਨੂੰ ਤਾਂ ਬਣ ਵਿੱਚੋਂ ਹੀ ਥਿਆ ਗਈ।
ਵੀ ਉਹੀ ਗੱਲ ਹੀ ਹੋ ਗਈ ਅੰਮਾ ਜੀ ਫਿਰ ਇਹ ਤਾਂ।
ਹੋਰ ਉਹ ਤਾਂ ਭੈਣੇ ਆਵਾਜ਼ ਵੀ ਸੋਹਣੀ ਹੈ।
ਨਹੀਂ ਅੰਮਾ ਜੀ, ਮੈਨੂੰ ਐ ਲੱਗਦਾ ਕੋਈ ਨੁਸਕ ਹੋਣਾਗਾ।
ਨਾ ਭਾਈ, ਸੋਹਣੀ ਲੰਬੀ ਲੁੱਜੀ, ਸਾਰਾ ਕੁਛ ਵਧੀਆ, ਮੈਨੂੰ ਤਾਂ ਕੋਈ ਨੁਕਸ ਵੀ ਨਹੀਂ ਲੱਗਿਆ। ਆਏ ਆ ਇਹਦੇ ਮਾਮੇ ਤਕੜੇ ਨੇ ਘਰੋਂ, ਤੇ ਉਹਨਾਂ ਨੇ ਵਿਆਹ ਵੂ ਕਰਤਾ, ਪਤਾ ਨਹੀਂ ਹੁਣ ਉਹਨਾਂ ਨੇ ਕਿਵੇਂ ਭਾਈ ਵਿਆਹ ਕੀਤਾ ਇਹਦਾ ਤਾਂ ਰੱਬ ਜਾਣਦਾ। ਆਪਾਂ ਕਿਹੜਾ ਗਏ ਆ ਉੱਥੇ, ਆਪਾਂ ਨੂੰ ਤਾਂ ਕੀ ਪਤਾ, ਸਰੀਕੇ ਨੂੰ ਤਾਂ ਦੱਸਿਆ ਵੀ ਨਹੀਂ ਇਹਨੇ।
ਵੀ ਕੀ ਪਤਾ ਅੰਮਾ ਜੀ, ਇਹੀ ਪਤਾ ਪਹਿਲਾਂ ਕਿਤੇ ਵਿਆਹੀ ਵੂਹੀ ਹੋਵੇ, ਕੋਈ ਛੱਡ ਛਡਾਈ ਹੋ ਗਈ ਹੋਵੇ। ਆਹੋ,
ਉਹ ਉਮਰ ਤਾਂ ਛੋਟੀ ਹੀ ਲੱਗਦੀ ਆ ਹਲੇ, ਏਡੀ ਛੇਤੀ ਕਿੱਥੋਂ ਵਿਆਹੀ ਗਈ ਹੋਊ।
ਜਾਂ ਅਗਲੇ ਰਿਸ਼ਤਾ ਮੁੱਕਰ ਗਏ ਹੋਣ, ਆਈ ਤੋਰਤੀ ਹੋਵੇ। ਸੌ ਹੁੰਦਾ ਹੈ, ਅਗਲਾ ਕੌਣ ਦੱਸਦਾ ਕਿਸੇ ਨੂੰ?
ਹਾਂ, ਛਾ ਹੁੰਦਾ ਸੱਚੀ। ਹਾਂ, ਸਾਰੀ ਗੱਲ ਤਾਂ ਕੌਣ ਦੱਸਦਾ।
ਵਾਹ, ਹਾਂ।
ਊਂ ਇਹਦੀ ਮਾਮੀ ਨੇ ਪਤਾ ਨਹੀਂ ਤਾਂ ਭਾਈ ਸੋਨਾ ਵੀ ਬਲਾਈ ਪਾਤਾ, ਪਤਾ ਨਹੀਂ ਤਾਂ ਹੁਣ ਊਂ ਪਾਤਾ ਚਾਰ ਦਿਨ ਇਹਦੀ ਮਾਮੀ ਨੇ ਆਪਦੇ ਕੋਈ ਚੱਕ ਚਕਾ ਕਰਕੇ, ਪਤਾ ਨਹੀਂ ਪਾਤਾ ਭਾਵੇਂ, ਪਰ ਬਲਾਈ ਸੋਨਾ ਪਾਇਆ ਹੋਇਆ ਉਹਦੇ।
ਨਹੀਂ ਅੰਮਾ ਜੀ, ਝੋਲ ਫੇਰਿਆ ਹੋਊਗਾ, ਪਾਤਾ ਸਿਉਣਾ ਲੈ, ਭਾਗੂ ਦੇ ਕਰਮਾਂ ਚ ਸਿਉਣਾ।
ਹਾਂ, ਇਹ ਵੀ ਹੋ ਸਕਦਾ ਕੋਈ।
ਉਹ ਲੈ
ਉਹ ਤਾਂ ਫਿਰ ਕੀ ਪਤਾ ਲੱਗਦਾ ਅੱਜ ਕੱਲ ਦੇ ਜ਼ਮਾਨੇ ਦਾ ਭੈਣੇ, ਮੁੱਲ ਦੀਆਂ ਚੀਜ਼ਾਂ ਵੀ ਬਾਹਰ ਪਾ ਲੈਂਦੀਆਂ ਨੇ ਹਨਾ।
ਅੰਮਾ ਜੀ, ਭਾਗੂ ਦੇ ਘਰੇ ਤਾਂ ਉਹੀ ਭੰਗ ਭੁੱਜਦੀ ਐ, ਉਹਨੂੰ ਤੂੰ ਕਿੱਥੇ ਸਿਉਣਾ ਭਾਲਦੀ ਆ?
ਹੋਰ ਐਂ ਤਾਂ ਪੁੱਛਦੀ ਐ, ਮੈਂ ਤਾਂ ਮੈਂ ਲਾ ਵੀ ਆਈ ਉਂਗਲਾਂ ਜੀਆਂ, ਮੈਂ ਕਿਹਾ ਫੇਰ ਸਿਆਣੀ ਹੋ ਜੂਗਾ ਹਨ। ਉਹ ਆਏ ਐ ਨਜ਼ਰਾਂ ਫਜਰਾਂ ਤੋਂ ਬਚਾ ਕੇ ਰੱਖੇ ਵਿਚਾਰੀ ਨੂੰ, ਕੀ ਪਤਾ ਲੱਗਦਾ ਅੱਜ ਕੱਲ ਨਹੀਂ ਆਪਣੀਆਂ ਮੁਸਟੰਡੇ ਜੇ ਵੀ ਤੁਰੇ ਫਿਰਦੇ ਰਹਿੰਦੇ ਨੇ। ਇਹ ਤਾਂ ਤੂੰ ਹੀ ਇਹਨਾਂ ਨੂੰ ਜੁੱਤੀ ਦੇ ਮੇਚ ਦੇ ਕਰ ਲੈਨੀ ਐ ਬੋਲ ਬੋਲ ਕੇ।
ਮੈਂ ਤਾਂ ਤਾਈ ਤੈਨੂੰ ਪਤਾ ਨਹੀਂ ਕਿਹੜੇ ਪਿੰਡ ਦੀ ਐ ਫਿਰ। ਹਾਂ, ਅੰਗਰੇਜ਼ੋ ਆ ਮੇਰਾ ਨਾਂ ਵੀ, ਮੇਰੇ ਮੂਹਰੇ ਤਾਂ ਚੱਲਦਾ ਇਹ ਬਦਮਾਸ਼ ਜੱਸਾ।
ਹਾਂ ਚੱਲ ਸੱਚੀ ਗੱਲ ਨਹੀਂ।
ਹਾਂ।
ਚੱਲ ਤੂੰ ਦੱਸਾਂ ਇਹ ਕੋ ਤੂੰ ਨਾਲ ਹੈ ਤਾਂ ਕੁੜੇ ਨਾ ਤਾਂ ਕੁੰਡਾ ਹੈ।
ਨਹੀਂ, ਉਹ ਤਾਂ ਉਹਦੇ ਤਿੰਨ ਚਾਰ ਨਾਂ ਰੱਖੀ ਬੈਠਾ ਪਿੰਡ 'ਚ।
ਅੱਛਾ ਲੈ ਅੱਜ
ਆਹੋ ਹਾਂ, ਕਹਿੰਦਾ ਮੈਨੂੰ, ਕਹਿੰਦਾ ਕੁੰਡਾ ਕੁੰਡਾ ਕਹੀ ਜਾਂਦੀ ਆਂ, ਮੈਂ ਕੀ ਕੁੰਡਾ? ਕਹਿੰਦਾ ਮੇਰਾ ਨਾਂ ਤਾਂ ਅਸਲੀ ਜੱਸਾ ਗਾ। ਮੈਂ ਕਿਹਾ ਚੱਲ ਵੇ ਚੱਲ, ਹਾਂ ਤੇਰੇ ਤਾਂ ਸੱਤੀ ਸੌ ਤੋਂ ਤੂੰ ਨਾਂ ਧਰੀ ਬੈਠਾ ਉਹਦੇ। ਵਾਹ,
ਨਹੀਂ ਚੱਲ ਚੰਗਾ ਤੂੰ ਜਾਏ ਫਿਰ।
ਮੈਂ ਕਿਹਾ ਮੈਂ ਤਾਂ ਤੈਨੂੰ ਲੰਡੂ ਬਦਮਾਸ਼ ਵੀ ਕਹਿੰਦੀ ਆ ਪਿੰਡ 'ਚ।
ਸੱਚੀ ਗੱਲ ਹੈ, ਮੈਂ ਤਾਂ ਇੱਥੋਂ ਹੀ ਚੱਲਦਾ।
ਆਹੋ, ਝਾਕਦਾ ਸੀ ਫਿਰ।
ਹਾਂ, ਤੇ ਇੱਥੋਂ ਹੀ ਚੱਲਦਾ ਮਨਾ ਦਾ, ਹੋਰ ਤਾਂ ਐਵੇਂ ਉਹ ਕਰਦਾ ਫਿਰਦਾ ਰਹਿੰਦਾ, ਫੁਕਰੀਆਂ ਜਿਹੀਆਂ ਮਾਰਦਾ ਰਹਿੰਦਾ।
ਹੂੰ।
ਨਾਲੇ ਉਹਨੇ ਤਾਂ ਕੀ ਕੀਤਾ ਦੇਖੀ, ਟੱਕਰਾ ਤਾਂ ਉਹਨਾਂ ਨਾਲ ਮੈਂ ਵੀ ਲਾਉਂਗੀ ਇੱਕ ਦਿਨ। ਤੇ ਉਹ ਵਿਚਾਰੀ ਉਹ ਬੁੜੀ ਨਹੀਂ ਸੀ ਉਹਨਾਂ ਦੀ ਭਾਨੋ ਬੁੜੀ, ਉਹਨਾਂ ਦੀ ਜ਼ਮੀਨ ਤੇ ਅੱਖ ਰੱਖ ਰੱਖੀ ਹੈ, ਸਾਰਾ ਦਿਨ ਖੇਤਾਂ 'ਚ ਗੇੜੇ ਮਾਰਦੇ ਰਹਿੰਦੇ ਨੇ।
ਅੱਛਾ
ਮੈਂ ਕਿਹਾ ਜ਼ਮੀਨ ਤਾਂ ਬੁੜੀ ਦੀ ਮੈਂ ਵੀ ਨਹੀਂ ਸਾਨੂੰ ਸਾਂਭਣ ਦਿੰਦੀ।
ਵੀ ਸੱਚੀ ਤਾਈ?
ਹੋਰ ਹੁਣ ਤੂੰ ਤਕੜੀ ਰਹੀ, ਮੈਂ ਤੇਰੇ ਕੰਨਾਂ ਸੋਰੀ ਕੱਢ ਗਈ ਗੱਲ, ਪਰ ਆਪਾਂ ਹੁਣ ਜ਼ਮੀਨ ਦਾ ਕਬਜ਼ਾ ਨਹੀਂ ਉਹਨਾਂ ਨੂੰ ਲੈਣ ਦੇਣਾ, ਆਪਾਂ ਆਪ ਲੈ ਲਾਂਗੇ। ਆਪਣੇ ਕਿਹੜਾ ਚੂੜੀਆਂ ਪਾਈਆਂ ਨੇ, ਕਬਜ਼ੇ ਨੂੰ ਦੱਸ ਕੀ ਹੁੰਦਾ, ਦਸ ਹਜ਼ਾਰ ਮੱਥੇ ਮਾਰਾਂਗੇ ਪੁਲਿਸ ਦੇ, ਬਿੰਦ ਚ ਕਬਜ਼ਾ ਆ ਜਾਊਗਾ।
ਵੀ ਕੋਈ ਨੀ ਤਾਈ, ਫਿਰ ਮੈਂ ਵੀ ਧਿਆਨ ਰੱਖੂ ਕੋਈ ਨੀ।
ਹਾਂ, ਹੋਰ ਰਲ ਮਿਲ ਕੇ ਕਰਾਂਗੇ ਆਪਾਂ ਕੰਮ ਇਹ, ਚੰਗਾ।
ਆਹੋ ਹੂੰ, ਹੁਣ ਮੈਂ ਚਾਹ ਦੀ ਘੁੱਟ ਬਣਾ ਦੇ ਤੈਨੂੰ।
ਨਾ ਬਸ ਚਾਹ ਤਾਂ ਮੈਂ ਅੱਜ ਚਾਰ ਘਰੇ ਪੀ ਆਈ। ਪਹਿਲਾਂ ਮੇਰੀ ਸਲਾਹ ਸੀ ਜਾਂਦੀ ਸੀ, ਫਿਰ ਵਹਾਂ ਜਾਂਦੀ ਜਾਂਦੀ ਦੇਖ ਹੀ ਜਾਵਾਂ ਵੀ ਅੰਗਰੇਜ਼ੋ ਆ ਗਈ ਕਿ ਨਾ। ਮੇਰਾ ਵੀ ਤੇਰੇ ਬਿਨਾਂ ਜੀ ਨਹੀਂ ਲੱਗਦਾ, ਤੇਰੇ ਕੋਲ ਹੀ ਹੈ, ਢਿੱਡ ਦੀਆਂ ਚਾਰ ਗੱਲਾਂ ਕਰ ਦੇਣੀਆਂ, ਹੌਲਾ ਹੋ ਜਾਂਦਾ।
ਨਹੀਂ ਚੱਲ ਕੋਈ ਨੀ ਅੰਮਾ ਜੀ, ਆਪਾਂ ਕਿਹੜਾ ਕਿਸੇ ਦੀ ਨਿੰਦਿਆ ਚੁਗਲੀ ਕਰਦੀਆਂ, ਆ ਦੁੱਖ ਸੁੱਖ ਹੈ ਕਰ ਲੈਣੀ ਆਪਦਾ ਹੀ, ਹੋਰ ਦੱਸ ਕੀ।
ਹਾਂ, ਕਰ ਲਾਂਗੀ। ਤੇ ਫਿਰ ਤੂੰ ਐਂ ਕਰੀ,
ਹਾਂ, ਆਪਾਂ ਤਾਂ ਭਈ ਆਦਤ ਨੀ ਪਿੰਡ ਗਲੀ ਦੀ ਗੱਲ ਕਰਨ ਦੀ। ਹਾਂ ਨਾਲ
ਹਾਂ ਤੂੰ ਐਂ ਕਰੀ ਫਿਰ ਦੇ ਸਲਾਮੀ, ਹੈਨਾ।
ਚੱਲ ਮੈਂ ਸਲਾਮੀ ਦੇ ਕੇ ਆਉਂ, ਨਾਲੇ ਮੈਂ ਦੇਖ ਕੇ ਆਉਂਗੀ।
ਹੋਰ ਦੇਖ ਕੇ ਆਈ ਰੰਗ ਢੰਗ।
ਆਹੋ, ਨਾਲੇ ਮੈਂ ਦੱਸ ਕੇ ਆਉਂ ਉਹਨੂੰ ਪਿੰਡ ਦਾ ਮਾਹੌਲ ਸਾਰਾ। ਆਹੋ, ਹੋਰ ਭਾਬੂ ਤਾਂ ਆਪ ਭੋਲਾ ਹੀ ਹੈਗਾ।
ਹਾਂ, ਹੋਰ ਨਿਆਣੀ ਹੈ ਵਿਚਾਰੀ, ਕੀ ਪਤਾ ਲੱਗਦਾ। ਆਪਾਂ ਤਾਂ ਚੰਗਾ ਹੀ ਚੰਗਾ ਹੀ ਕਰਦੇ ਹਾਂ।
ਲੈ ਦੇਖ ਲਾ ਅੰਮਾ ਜੀ ਵੀ ਜਿਉਂ ਚਾਹ ਦਾ ਟਾਈਮ ਹੁੰਦਾ ਲੈ ਨਿਕਲ ਜਾਂਦੇ ਘਰ, ਲੈ ਚਾਹ ਘਰਾਂ ਤਾਂ ਚਾਹ ਪੀ ਆਈ ਆ, ਜੇ ਮੈਂ ਮਾੜਾ ਜਿਹਾ ਹੋਰ ਜ਼ੋਰ ਲਾਉਂਦੀ ਲੈ ਬੈਠ ਜਾਂਦੀ, ਚੱਲ ਪੂੰ ਤਾਂ ਪੀ ਜਾਂਦੀ ਘੁੱਟ, ਮੇਰਾ ਕੀ ਕੱਸਦਾ ਸੀ। ਚਲੋ ਖੇਤ ਜਾਊਂਗੀ ਤਿਆਰ ਹੋਣ।